ਜੀ, ਹਰਪ੍ਰੀਤ ਸਿੰਘ ਜੀ, ਇਹ ਲੱਦਣਾ ਤੋਂ ਪਹੁੰਚੀ ਹੈ ਸਾਰੀ ਟੀਮ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਾਡੇ ਖੱਟਰਾ ਪਿੰਡ ਤੋਂ ਹਰੀ ਸਿੰਘ ਜੀ, ਗੁਰਮੀਤ ਸਿੰਘ ਜੀ, ਕਰਮ ਸਿੰਘ, ਜਗਤਾਰ ਸਿੰਘ, ਗੁਰਦੀਪ ਸਿੰਘ, ਇਹ ਵੀ ਆਪਣੀ ਪੂਰੀ ਟੀਮ ਨਾਲ ਪਹੁੰਚੇ ਨੇ, ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਾਡੇ ਸ਼ਹਿਰੀ ਦੇ ਮੀਤ ਪ੍ਰਧਾਨ ਕਾਂਗਰਸ ਕਮੇਟੀ ਸ਼ਹਿਰੀ ਦੇ ਇਕਬਾਲ ਸਿੰਘ ਰੈਤ ਸਾਹਿਬ, ਇਹ ਵੀ ਆਪਣੀ ਪੂਰੀ ਟੀਮ ਲੈ ਕੇ ਪਹੁੰਚੇ ਨੇ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਦਵਿੰਦਰ ਸਿੰਘ ਸੌਂਸਪੁਰ ਤੋਂ, ਇਹਨਾਂ ਦੇ ਨਾਲ ਜਗਦੀਸ਼ ਸਿੰਘ ਜੀ, ਹਰਪਾਲ ਸਿੰਘ ਸੌਂਸਪੁਰ ਤੋਂ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਜਿਹੜੇ ਮੇਰੇ ਵੀਰ ਪਿੱਛੇ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਆਪਣੇ ਦਰਮਿਆਨ ਕੁਝ ਹੀ ਪਲਾਂ ਵਿੱਚ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹ ਵੀ ਪਹੁੰਚ ਰਹੇ ਨੇ। ਮੈਂ ਹੁਣ ਬੇਨਤੀ ਕਰਦਾ ਸਰਦਾਰ ਜਸਪ੍ਰੀਤ ਸਿੰਘ ਜੀ ਕਲਾਲ ਮਾਜਰਾ ਕਿ ਉਹ ਤੁਹਾਡੇ ਨਾਲ 2 ਮਿੰਟ ਜਿਹੜਾ ਅੱਜ ਦਾ ਏਜੰਡਾ ਹੈ।
ਇਹਨਾਂ ਨੇ ਵਾਅਦੇ, ਜੋ ਇਹਨਾਂ ਨੇ ਲਾਰੇ ਪੰਜਾਬ ਦੇ ਲੋਕਾਂ ਨੂੰ ਲਾ ਕੇ ਸਰਕਾਰ ਬਣਾਈ ਸੀ, ਜੋ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਨੇ, ਕੇਜਰੀਵਾਲ ਨੇ ਦਿੱਤੀਆਂ ਸੀ, ਜਿਨ੍ਹਾਂ ਗੱਲਾਂ ਤੇ ਭਰੋਸਾ ਪ੍ਰਗਟ ਕਰਦੇ ਹੋਏ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਪੰਜਾਬ ਦੀ ਰਾਜ ਸੱਤਾ ਸੰਭਾਲੀ ਸੀ, ਉਸ ਤੋਂ ਬਾਅਦ ਲੋਕਾਂ ਨੂੰ ਐਡਾ ਵੱਡਾ 440 ਵੋਲਟ ਦਾ ਕਰੰਟ ਲੱਗਿਆ। ਲੋਕਾਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਇਹ ਧਰਤੀ ਤੇ ਸਵਰਗ ਉਤਾਰ ਦੇਣਗੇ, ਪਰ ਐਡਾ ਵੱਡਾ ਇਹਨਾਂ ਨੇ ਲੋਕਾਂ ਨੂੰ ਝਟਕਾ ਦਿੱਤਾ ਹੈ, ਉਹ ਚਾਹੇ ਕਿਸੇ ਵੀ ਰੂਪ 'ਚ ਹੋਵੇ। ਪੰਜਾਬ ਦੀ ਇੰਡਸਟਰੀ ਤਬਾਹ ਹੋ ਗਈ ਹੈ, ਪੰਜਾਬ ਦੇ ਵਿੱਚ ਕੋਈ ਖੇਤੀ ਦੀ ਨੀਤੀ ਨਹੀਂ, ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਕੋਈ ਰੁਜ਼ਗਾਰ ਨਹੀਂ, ਜਿਹੜਾ ਕਹਿੰਦੇ ਸੀ ਇੱਥੇ ਆ ਕੇ ਗੋਰੇ ਵਸਣਗੇ। ਪੰਜਾਬ ਅੱਜ ਜਿਸ ਤਰ੍ਹਾਂ ਤੁਹਾਡੇ ਹੱਥਾਂ 'ਚ ਅੱਜ ਆਹ ਸਾਰੀਆਂ ਤਖਤੀਆਂ ਫੜੀਆਂ ਹੋਈਆਂ, ਜੰਗਲ ਰਾਜ ਵੱਲ ਨੂੰ ਵਧ ਰਿਹਾ। ਰੋਜ਼ਾਨਾ ਪੰਜਾਬ ਦੇ ਵਿੱਚ ਲੁੱਟਾਂ, ਖੋਹਾਂ, ਡਕੈਤੀਆਂ, ਸਨੈਚਿੰਗ, ਚੋਰੀਆਂ, ਕਤਲ, ਡਾਕੇ, ਗੈਂਗਸਟਰਵਾਦ ਦੀਆਂ ਆਪਸ ਵਿੱਚ ਹੀ ਲੜਾਈਆਂ, ਅਜਿਹਾ ਕੁਝ ਪੰਜਾਬ 'ਚ ਹੋ ਰਿਹਾ ਹੈ ਜਿਹਨੂੰ ਕਾਗਰਸ ਪਾਰਟੀ ਨੇ, ਜਿਨ੍ਹਾਂ ਨੇ ਸਾਡੇ ਬਹੁਤ ਸੀਨੀਅਰ ਕਾਂਗਰਸੀ ਆਗੂਆਂ ਨੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਪੰਜਾਬ 'ਚ ਅਮਨ, ਸ਼ਾਂਤੀ, ਖੁਸ਼ਹਾਲੀ ਲਿਆਂਦੀ ਸੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਲੋਕਾਂ ਦੀ ਕਾਇਮ ਕੀਤੀ ਸੀ, ਉਹ ਕਾਗਰਸ ਪਾਰਟੀ ਕਦੇ ਇਹਨਾਂ ਚੀਜ਼ਾਂ ਨੂੰ ਸਹਿਣ ਨਹੀਂ ਕਰ ਸਕਦੀ। ਅਸੀਂ ਵੱਖ-ਵੱਖ ਸਮੇਂ ਤੇ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ, ਪੰਜਾਬ ਸਰਕਾਰ ਦੀਆਂ ਮਾੜੀਆਂ ਨੀਤੀਆਂ, ਮਾੜੇ ਫੈਸਲਿਆਂ ਦੇ ਖਿਲਾਫ ਕਾਗਰਸ ਪਾਰਟੀ ਨੇ ਬਹੁਤ ਬੁਲੰਦ ਆਵਾਜ਼ ਹਮੇਸ਼ਾ ਉਠਾਈ ਹੈ। ਅੱਜ ਵੀ ਪੰਜਾਬ ਪ੍ਰਦੇਸ਼ ਕਾਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਜੋ ਕਾਨੂੰਨ ਦੀ ਵਿਵਸਥਾ ਦਿਨ ਪ੍ਰਤੀ ਦਿਨ ਵਿਗੜ ਰਹੀ ਹੈ, ਜੋ ਪੰਜਾਬ ਜੰਗਲ ਰਾਜ ਵੱਲ ਨੂੰ ਵਧ ਰਿਹਾ, ਪੰਜਾਬ 'ਚ ਪੁਲਿਸ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ, ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਲੋਕਾਂ ਨੂੰ ਮਹਿਸੂਸ ਨਹੀਂ ਹੋ ਰਹੀ, ਉਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਆਪਣਾ ਰੋਸ ਪ੍ਰਗਟ ਕਰਨ ਲਈ, ਆਪਣਾ ਬਹੁਤ ਵੱਡੇ ਵਿਸ਼ਾਲ ਤਰੀਕੇ ਦੇ ਨਾਲ ਵਿਰੋਧ ਦਰਜ ਕਰਨ ਲਈ ਅੱਜ ਪੂਰੇ ਪੰਜਾਬ ਦੇ ਹਰ ਹਲਕੇ ਦੀ ਸਬ ਡਿਵੀਜ਼ਨ ਪੱਧਰ ਦੇ ਉੱਤੇ ਕਾਗਰਸ ਪਾਰਟੀ ਵੱਲੋਂ, ਹਿੰਦੁਸਤਾਨ ਦੀ ਕਾਗਰਸ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਵਿਗੜਦੀ ਸਥਿਤੀ ਨੂੰ ਲੈ ਕੇ ਧਰਨੇ ਲਾਏ ਜਾ ਰਹੇ ਹਨ।